ਹਾਂਜੀ, ਸਤਿ ਸ੍ਰੀ ਅਕਾਲ ਜੀ, ਆਦਾਬ, ਨਮਸਕਾਰ। ਮੈਂ ਹਾਂ ਤੁਹਾਡਾ ਤਰਸੇਮ ਸਿੰਘ ਰਾਜੀਆ, ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਟਾਈਮ ਹੈ, ਸ਼ਾਮ ਦੇ 5:30 ਹੋ ਚੁੱਕੇ ਨੇ ਜੀ। ਇਸ ਟਾਈਮ ਖੜ੍ਹੇ ਹਾਂ ਖੇਤ ਵਿੱਚ। ਖੇਤ ਕੰਨੀਓਂ ਅੱਜ ਬਾਹਲੀ ਵਧੀਆ ਖਬਰ ਨਹੀਂ ਹੈਗੀ, ਖੇਤ ਕੰਨੀਓਂ ਖਬਰ ਮਾੜੀ ਹੋਈ ਹੈ। ਖਬਰ ਇਹ ਆ ਕਿ ਗਰਮੈਸ਼ ਬਹੁਤ ਜ਼ਿਆਦਾ ਪੈ ਰਹੀ ਹੈ। ਗਰਮੈਸ਼ ਕਾਰਨ ਚਿੱਟੇ ਤੇਲੇ ਦਾ, ਕਾਲੇ ਤੇਲੇ ਦਾ ਅਟੈਕ ਹੋ ਗਿਆ। ਤੇ ਜਿਹੜਾ ਸਾਡਾ ਉਹ ਪਿਛਲਾ ਖੇਤ ਆ, ਉੱਧਰ ਉਹ ਸਪੈਦਿਆਂ ਕੰਨੀ ਦੀਂਹਦਾ, ਉਹ ਸਪੈਦੇ ਦੀਂਹਦੇ ਨੇ। ਉਹ ਸਪੈਦਿਆਂ ਕੋਲੇ 2 ਦਿਨਾਂ 'ਚ ਹੀ ਦੌਗੀਆਂ ਬਹਿ ਗਈਆਂ। ਚਲ ਆਪਾਂ ਰੋਜ਼ ਐਂ ਹੁੰਦਾ ਵੀ ਚਲੋ ਅਜੇ ਕੀ ਹੋਇਆ ਨਾ, ਗੌਰ ਨਹੀਂ ਹੋਈ। ਅੱਜ ਦੋ ਤਿੰਨ ਦੌਗੀਆਂ ਨਿੱਕੀਆਂ ਨਿੱਕੀਆਂ ਬਣੀਆਂ ਪਈਆਂ ਨੇ, ਪੀੜ੍ਹੀ ਜਿੰਨੇ ਜਿੰਨੀਆਂ। ਤੇ ਹੁਣ ਪੁੱਛ ਕੇ ਆਏ ਸਪਰੇਅ ਵਾਲੇ, ਸਪਰੇਅ ਲੈ ਕੇ ਆਉਂਦੇ ਆ। ਜਮਾਂ ਤੁਰਤ ਪੈਰ ਖਰਚਾ ਖੜ੍ਹਾ ਹੋ ਗਿਆ। ਤੇ ਨਹੀਂ ਆਏਂ ਸੀ ਵੀ ਚੱਲ 1 ਤਰੀਕ ਤੱਕ ਸਪਰੇਅ ਕਰਾਂਗੇ, ਕਿਉਂ ਇਹ 20 ਤਰੀਕ ਤੱਕ ਵੱਢੀਆਂ ਜਾਣੀਆਂ ਨੇ ਝੋਨਾ, ਤੇ ਵੀ 20 ਦਿਨ ਲੰਘ ਜਾਣਗੇ, ਚੱਲ ਆਪਣਾ ਕੰਮ ਪਾਸ ਹੋ ਜਾਊਗਾ। ਤੇ ਹੁਣ ਇੰਨੇ ਸੋਹਣੇ ਦਾਣੇ ਨੇ, ਦੇਖੋ ਬੱਲੀਆਂ ਦੇਖੋ, ਕਿੰਨੇ ਸੋਹਣਾ ਫਲ ਲੱਗਿਆ, ਕਿੰਨਾ ਵਾਹਿਗੁਰੂ ਨੇ ਰੂਪ ਦਿੱਤਾ ਫਲ ਨੂੰ, ਹਨਾ। ਤੇ ਜਿਹੜੀ ਪਛੇਤੀ ਹੈਗੀ ਉਹ 'ਚ ਤਾਂ, ਇਹ ਪਛੇਤੀ ਹੈਗੀ, ਹੈ ਅਗੇਤੀ ਆ, ਪਰ ਛੇਤੀ ਨਿਸਰੀ ਹੈਗੀ, ਇਹ ਬਹੁਤ ਛੋਟੀ ਲਾਤੀ ਸੀ। ਇਹ 'ਚ ਵੀ ਹੈਗਾ ਥੋੜ੍ਹਾ ਤੇਲਾ, ਥੋੜ੍ਹਾ ਕੁ ਤੇਲਾ ਹੈਗਾ ਗਾ। ਤੇ ਇੰਨੇ ਸੋਹਣੇ ਦਾਣੇ ਬਣੇ ਹੋਏ ਨੇ, ਬਹੁਤ ਸ਼ੌਂਕ ਨਾਲ ਪੁੱਤਾਂ ਵਾਂਗੂ ਪਾਲੀ ਹੈ। ਤੇ ਚਿੱਟੇ ਤੇਲੇ ਦਾ ਅਟੈਕ ਹੋ ਗਿਆ ਵੱਧ ਜ਼ਿਆਦਾ, ਕਾਲਾ ਵੀ ਨਾਲ ਹੀ ਹੈ। ਤੇ ਕੱਲ੍ਹ ਨੂੰ ਸਪਰੇਅ ਕਰਨੀ ਪਊਗੀ, ਸਪਰੇਅ ਕਰਾਂਗੇ ਆਪਾਂ। ਤੇ ਮੈਂ ਤੁਹਾਨੂੰ ਦੱਸ ਦਈਏ ਦਰਸ਼ਕਾਂ ਨੂੰ ਵੀ ਬਹੁਤ ਜ਼ਿਆਦਾ ਬਾਈ ਬੇਦ ਆਪੋ ਆਪਣੇ ਖੇਤਾਂ 'ਚ ਗੇੜਾ ਮਾਰੋ। ਜਿਹੜੀ ਇਹ ਗਰਮੈਸ਼ ਪੈ ਰਹੀ ਹੈ, ਇਹ ਥੋੜ੍ਹਾ ਪੀਲੀ ਪੂਸਾ ਜੰਮ ਬਾਹਲਾ ਹੁੰਦਾ ਜੀ, ਬਹੁਤ ਜ਼ਿਆਦਾ ਪਰਾਲ ਹੁੰਦਾ। ਤੇ ਇੱਕੇ ਲਗਤੀ ਅਟੈਕ ਹੋ ਜਾਂਦਾ ਆਪਣਾ ਤੇਲੇ ਦਾ, ਪਤਾ ਹੀ ਨਹੀਂ ਲੱਗਦਾ, ਜਦੋਂ ਦੌਗੀਆਂ ਬਣਦੀਆਂ ਨੇ ਉਦੋਂ ਪਤਾ ਲੱਗਦਾ। ਤੇ ਮੇਰੇ ਵੀਰੋ, ਜੇ ਆਪਾਂ ਆਪਣੇ ਖੇਤ ਦੀ ਨਿਗਰਾਨੀ ਕਰੋ ਤੇ ਦੇਖੋ ਤੇ ਸਪਰੇਅ ਜ਼ਰੂਰ ਕਰੋ। ਜੇ ਕੇਰਾਂ ਦੌਗੀਆਂ ਬਣ ਗਈਆਂ, ਪੱਟੀ ਮਿਸ ਹੋ ਜੂ। ਸਾਡੇ ਇੱਕ ਦੋ ਦਿਨਾਂ 'ਚ ਹੀ ਹੋ ਗਿਆ ਕੰਮ। ਤੇ ਹੁਣ ਆਪਾਂ ਕੱਲ੍ਹ ਨੂੰ ਬੰਦੇ ਪੁੱਛ ਕੇ ਆਏ, ਸਪਰੇਅ ਕਰਾਂਗੇ। ਤੇ ਆਹ ਡੋਡੀ ਵੀ ਲੱਗ ਗਈ ਆ ਮੇਰੇ, ਅੱਜ ਕੱਪੜੇ ਚਿੱਟੇ ਪਾਏ ਨੇ, ਖਰਾਬ ਹੋ ਗਏ, ਦਾਗ ਲੱਗ ਗਏ ਨੇ। ਤੇ ਇਸ ਤਰ੍ਹਾਂ ਡੋਡੀ ਨੂੰ ਦਾਗ ਲੱਗ ਗਏ ਨੇ। ਸਪਰੇਅ ਜ਼ਰੂਰ ਕਰੋ, ਖੇਤ ਦੀ ਨਿਗਰਾਨੀ ਕਰੋ, 5, 10 ਥਾਵੇਂ, 11 ਥਾਵੇਂ ਦੇਖੋ, ਕਿੱਲੇ ਕਿੱਲੇ ਬਾਅਦ ਦੇਖੋ। ਤੇ ਗੌਰ ਨਾਲ ਆਪੋ ਆਪਣੀ ਫਸਲ ਸਾਂਭੋ ਭਾਈ। ਤੇ ਆਪਾਂ ਵੀ ਕੱਲ੍ਹ ਨੂੰ ਸਪਰੇਅ ਕਰਦੇ ਹਾਂ। ਹੁਣ ਧਾਰਾਂ ਚੋ ਕੇ ਚਿੱਟੇ ਤੇਲੇ ਵਾਲੀ ਦਵਾਈ, ਕਾਲੇ ਤੇਲੇ ਵਾਲੀ ਦਵਾਈ ਲਿਆਉਂਦੇ ਹਾਂ। ਨਾਲ ਥੋੜ੍ਹੀ ਜਿਹੀ ਮੁੰਜਰ ਕੱਟ ਵੀ ਹੈ, ਉਹ ਵੀ ਕਰਾਂਗੇ, ਮੁੰਜਰ ਕੱਟ ਵਾਲੀ ਵੀ ਕਰਨੀ ਪਊਗੀ। ਤੇ ਇਹੀ ਤੁਹਾਨੂੰ ਦੱਸਣਾ ਤੇ ਇਹੀ ਮੇਰੀ ਬੇਨਤੀ ਸੀ। ਤੇ ਕਰਿਓ ਗੌਰ, ਮਿਲਦੇ ਅੱਗੇ ਤੁਹਾਨੂੰ। ਦੇਖਿਓ ਬਲੌਗ, ਨਾਲੇ ਲਾਈਕ ਤੇ ਸ਼ੇਅਰ ਕਰਿਓ ਤੇ ਕਮੈਂਟ ਕਰਿਓ ਤੇ ਵੀਰ ਬਣੇ ਨਾਲੇ ਚੈਨਲ ਨੂੰ ਆਪਣੇ ਨੂੰ ਕਰੋ ਸਬਸਕ੍ਰਾਈਬ ਜਿਹੜੇ ਪਹਿਲੀ ਵਾਰ ਜੁੜੇ ਨੇ। ਧੰਨਵਾਦ ਜੀ।
ਹਾਂ, ਕੀ ਕਹਿਣੀ ਹੋ? ਕੀ ਕਹਿਣੋਗੇ? ਖੋਲ੍ਹਣੀ ਵੀ ਨਾ ਔਖਾ ਹੀ ਹੈ ਯਾਰ, ਝੋਟੀਆਂ ਪਲੀ ਜਾਂਦੇ ਨੇ ਇੱਧਰ, ਉਹ ਵੱਡੀਆਂ ਝੋਟੀਆਂ ਆ ਗਈਆਂ। ਦੇਖੋ ਬਈ, ਇੱਥੋਂ ਪਤਾ ਲੱਗਦਾ ਕਿ ਮੂਹਰਾ 'ਚ ਪਿਓਰ ਚ ਨੇ ਦੋਨੇ। ਪਿੱਛੇ ਪੁੜੇ ਦੇ ਦੇਖੋ ਕਿੰਨੀਆਂ ਘੈਂਟ ਨੇ। ਸਿਰਾ ਜਮਾਂ ਕੰਮ ਝੋਟੀਆਂ ਦਾ ਆਪਣੀਆਂ ਦਾ। ਇੱਕ ਜਿਹੜੀ ਉਰਲੀ ਆ, ਉਹਦੇ ਟੀਕਾ ਭਰਾ ਦਿੱਤਾ ਪਰਸੋਂ, ਜੇ ਉੱਪਰ ਵਾਲੀ ਵੀ ਥੋੜ੍ਹੇ ਦਿਨਾਂ 'ਚ ਬੋਲ ਪਊ। ਕਿ ਉਹਨਾਂ ਨੂੰ ਪਾਊਡਰ ਤੇ ਦਵਾਈ ਬਹੁਤ ਚਾਰੀ ਆ ਹੁਣ, ਤੇ ਫੀਡ ਬਹੁਤ ਚਾਰੀ ਹੈ, ਹਿਫਰ ਡਰਾਈ ਬਹੁਤ ਚਾਰੀ ਇਹਨਾਂ ਨੂੰ ਹੁਣ, ਤਿੰਨ ਚਾਰ ਗੱਟੇ ਚਾਰ ਤੇ। ਤੇ ਡੈਕ ਚੱਲ ਰਿਹਾ ਉੱਧਰ, ਮੁੰਡਾ ਸੁਣ ਰਿਹਾ ਨਾਲ ਗਾਣੇ ਤੇ ਸਪੀਕਰ ਲੱਗਿਆ ਤੁਹਾਨੂੰ ਪਤਾ ਇੱਧਰ, ਤੇ ਥੋੜ੍ਹੀ ਥੋੜ੍ਹੀ ਆਵਾਜ਼ ਤੇ ਡੈਕ ਚੱਲੀ ਜਾਂਦਾ ਰਹਿੰਦਾ, ਨਾਲ ਹੀ ਕੰਮ ਕਰੀ ਜਾਂਦੇ ਆਪਦਾ। ਤੇ ਇੱਕ ਧਾਰ ਕੱਢਤੀ ਦਵਿੰਦਰ ਨੇ, ਹੁਣ ਦੂਜੀ ਕੱਢਣ ਲੱਗ ਗਿਆ। ਤੇ ਮੈਂ ਹੁਣ ਬਾਹਰ ਆਇਆ ਸੀ ਉੱਧਰ, ਜਦੋਂ ਇਹ ਘਰੇ ਗਏ ਫਿਰ ਦਵਾਈ ਲੈਣ ਜਾਂਦਾ ਦੁਕਾਨ ਤੇ। ਤੇ ਅੱਗੇ ਮਿਲਦਾ ਤੁਹਾਨੂੰ। ਹਾਂਜੀ, ਬਲੌਗ ਬਣਾਉਂਦੇ ਬਣਾਉਂਦੇ ਫਿਰ ਮੈਂ ਵਗ ਗਿਆ ਸੀਗਾ ਸਪਰੇਅ ਲੈਣ। ਸਪਰੇਅ ਲਿਆਂਦੀ ਆ ਜਿਹੜੀ ਬਾਈ ਜੀ, ਕਿੰਗ ਡੌਕਸਾ ਸੁੰਡੀ ਵਾਸਤੇ ਬਹੁਤ ਵਧੀਆ, ਮੈਨੂੰ ਕਈ ਸਾਲ ਹੋ ਗਏ ਕਰਦੇ ਨੂੰ। ਤੇ ਹੁਣ ਜੀਰੀ ਨੇ ਲੈਣੇ ਨੇ 20-25 ਦਿਨਾਂ, ਚੱਲ ਆਪਣਾ ਇਹਦੇ ਨਾਲ ਟਾਈਮ ਲੰਘ ਜੂਗਾ। ਕਿੰਗ ਡੌਕਸਾ ਤੇ ਓਸੀਨ ਲਿਆਂਦੀ ਆ, ਓਸੀਨ ਤੁਰਤ ਪੈਰ ਮਾਰ ਦਿੰਦੀ ਹੈ, ਬਹੁਤ ਵਧੀਆ ਦਵਾਈ ਹੈ। ਤੇ ਨਾਲ ਡਬਲ ਡੋਜ਼ ਪਾਵਾਂਗੇ ਆਪਾਂ, ਨਾਲ ਪਾ ਰਹੇ ਹਾਂਗੇ ਆਪਾਂ ਚੈਸ, ਦੋਨੇ ਮਿਕਸ ਕਰਕੇ ਪਾਵਾਂਗੇ। 3 ਕਿੱਲਿਆਂ 'ਚ ਉਨੀ ਮਾਤਰਾ 'ਚ ਚੈਸ ਪਾਉਣੀ ਆ, ਉਨੀ 'ਚ ਹੀ ਪਾਵਾਂਗੇ ਓਸੀਨ। ਤੇ ਕੇਰਾਂ ਸਾਫ਼ ਹੋ ਜੂ, ਫਿਰ 20-25 ਦਿਨ ਲੰਘ ਜਾਣਗੇ ਨੇ, ਝੋਨਾ ਵੱਢਿਆ ਜਾਊਗਾ, ਵਾਹਿਗੁਰੂ ਭਲੀ ਕਰੂਗਾ। ਤੇ ਗਰਮੈਸ਼ ਬਹੁਤ ਪੈ ਰਹੀ ਆ ਬਾਈ, ਪਰ ਵੀ ਇੰਨਾਂ ਦਿਨਾਂ 'ਚ, ਇਹ ਦਿਨਾਂ 'ਚ ਗਰਮੈਸ਼ ਪਈ ਤੀ। ਜਿਹੜੀ ਇਹ ਦਿਨਾਂ 'ਚ ਗਰਮੈਸ਼ ਆ, ਜਿਵੇਂ ਅੱਜ 7, 8, 10 ਅੱਸੂ ਹੋਣ ਵਾਲਾ ਹੋ ਗਿਆ, ਕੱਲ੍ਹ ਨੂੰ 9, 10 ਅੱਸੂ ਹੋ ਜਾਊਗਾ, 9 ਹੋ ਜਾਊਗਾ ਮੈਂ ਸ਼ਾਇਦ, ਮੈਂ ਇੰਨਾ ਪੱਕਾ ਕਲੀਅਰ ਵੀ ਨਹੀਂ ਕਰਦਾ, ਤੁਹਾਨੂੰ ਪਤਾ ਹੀ ਹੋਣਾ। ਤੇ ਵਧੀਆ ਠੰਡ ਪੈਣ ਲੱਗ ਜਾਂਦੀ ਹੈ। ਸਵੇਰੇ ਮੈਂ ਉੱਠਦਾ 4 ਵਜੇ, ਕੋਈ ਠੰਡ ਨਹੀਂ ਹੁੰਦੀ, ਥੋੜ੍ਹੇ ਕੱਖ ਕੰਡਾ ਪਾਉਂਦੇ ਨੂੰ ਗਰਮੀ ਆ ਜਾਂਦੀ ਹੈ। ਨਹੀਂ ਵਧੀਆ ਹੈ ਨਾ, ਜਦੋਂ ਸਹੀ ਮੌਸਮ ਹੁੰਦਾ ਠੰਡ ਲੱਗਣ ਲੱਗ ਜਾਂਦੀ ਹੈ। ਪਿਛਲੀ ਵਾਰ ਵੀ ਇਹ ਗਰਮੈਸ਼ ਐਂ ਪਈ ਸੀ, ਇਸ ਵਾਰ ਵੀ ਪੈ ਰਹੀ ਹੈ। ਜਿਹੜਾ ਇਹਦਾ ਰਿਜ਼ਲਟ ਮਿਲਣਾ ਵੀ ਆਪਾਂ ਨੂੰ ਮਾੜਾ ਹੀ ਮਿਲੂਗਾ। ਕਿਉਂ, ਕਾਰਨ ਕੀ ਹੈ ਵੀ ਝੋਨੇ ਨੇ ਘੱਟ ਨਿਕਲਣਾ, ਝੋਨਾ ਘੱਟ ਨਿਕਲੂਗਾ, 10 ਮਣ ਦਾ ਫਰਕ ਵੱਟਾ ਪਾਊਗਾ। ਜੇ ਹੋ ਜਾਂਦੀ ਠੰਡ, ਫਿਰ ਹਜੇ ਕਿਸੇ ਨੇ ਆਪਣੇ ਵੱਢਿਆ ਨਹੀਂ, ਆਪਣੇ 20 ਤਰੀਕ ਤੋਂ ਮਸ਼ੀਨਾਂ ਚੱਲਣੀਆਂ, 20 ਅਕਤੂਬਰ ਤੋਂ। ਤੁਹਾਨੂੰ ਅੱਜ ਮਹੀਨਾ ਪਹਿਲਾਂ ਦੱਸਤਾ, ਜਿਹੜੀ ਇਹ ਗਰਮੀ ਹੈ 10 ਮਣ ਝਾੜ ਘਟਾਊਗੀ। ਤੁਸੀਂ ਭਾਵੇਂ ਰਿਜ਼ਲਟ ਕੱਢ ਲਿਓ, ਬਾਈ ਨੇ ਕਿਹਾ ਸੀਗਾ। ਤੇ ਇੰਨਾ ਕੁ ਤਜਰਬਾ ਹੈਗਾ 20 ਸਾਲਾਂ ਦੀ ਖੇਤੀ ਦਾ।
ਜੇ ਮੌਸਮ ਠੰਡ ਦਾ ਹੋਵੇ, ਸਹੀ ਹੋਵੇ, ਤਾਂ ਵਧੀਆ ਮਿਲ ਜਾਣਾ ਰਿਜ਼ਲਟ ਬਾਈ। ਤੇ ਵਧੀਆ 10 ਮਣ ਦਾਣੇ ਵੱਧ ਹੋਏ ਨੇ। ਐਤਕੀਂ ਕਣਕ ਠੰਡ ਰਹੀ ਹੈ, ਕਣਕ ਹਰੇਕ ਦੀ 63-64 ਮਣੇ ਤੇ ਆਮ ਹੀ ਹੋ ਗਈ ਸੀ। ਜਿਹਨੇ ਕਿਸੇ ਨੇ ਗੌਰ ਹੀ ਨਹੀਂ ਕਰੀ, ਸੇਵਾ ਨਹੀਂ ਕਰੀ, ਉਹਦਾ ਤਾਂ ਕਹਿਣਾ ਕੀ ਹੈ, ਨਹੀਂ ਹਰੇਕ ਦੀ ਕਣਕ ਇੰਨੀ ਆਰਾਮ ਨਾਲ ਨਿਕਲ ਆਈ ਸੀ। ਤੇ ਵੀਰਾਂ ਨੇ ਕਮੈਂਟ ਕਰੇ ਨੇ, ਕੀ ਮੁੱਲ ਕਰਦੇ ਹੋ ਮੱਝ ਦਾ? ਕੱਲ੍ਹ ਆਪਾਂ ਮੱਝ ਦਾ ਬਲੌਗ ਪਾਇਆ ਸੀਗਾ ਵੀ ਸਾਡੇ ਕੋਲੇ ਮੱਝ ਵਿਕਾਊ ਆ ਬਾਈ, ਕੀ ਮੁੱਲ ਕਰਦੇ ਹੋ, ਵੀ ਕਿੰਨਾ ਦੁੱਧ ਆ, ਤੁਹਾਨੂੰ ਦੱਸਦਾ। ਦੁੱਧ ਇਹਦਾ ਹੈਗਾ ਬਾਈ 10 ਕਿੱਲੋ ਦੀ ਐਵਰੇਜ ਹੈਗੀ। ਜੇ ਜਾੜ 'ਚ ਇਹਦੇ ਵੱਧ ਪਾ ਦਾਂਗੇ, ਬੱਕਰੀ ਹੋਈ, ਮੱਝ ਹੋਈ ਦੇ ਜਾੜ ਦੇ ਸਿਰ ਤੇ ਹੁੰਦਾ। ਜਿਹੀ ਜਿਹੀ ਆਪਾਂ ਸੇਵਾ ਕਰ ਲਾਂਗੇ, ਦੁੱਧ ਪਾਣੀ ਪਿਆ ਲਾਂਗੇ। ਜਿਹੜਾ ਮਾੜਾ ਮੋਟਾ ਪਾਈਆ ਖੰਡ ਜਾਂ ਸ਼ੱਕਰ ਪਿਆਈ ਜਾਂਦਾ, ਮਿੱਠਾ ਪਿਆਈ ਜਾਂਦਾ ਆਪਦੀ ਮੱਝ ਨੂੰ, ਉਹਦੀ ਮੱਝ ਦੁੱਧ ਨਹੀਂ ਤੋੜਦੀ, ਕਿੱਲੋ ਵੱਧ ਹੀ ਦਿੰਦੀ ਆ। ਤੇ ਆਪਾਂ ਨੋਰਮਲ ਖੁਰਾਕ ਤੇ 10-11 ਕਿੱਲੋ ਦੁੱਧ ਇਹ ਦੇਈ ਜਾਊਗੀ। ਮੈਂ ਤੁਹਾਨੂੰ 14-15, ਜਿਵੇਂ ਕਿ ਵਪਾਰੀ ਗੱਪ ਮਾਰਦੇ ਨੇ। ਤੁਸੀਂ ਮੇਰੀ ਰੋਜ਼ ਵੀਡੀਓ ਦੇਖਣੀ ਆ, ਮੈਨੂੰ ਮਿਲਣਾ, ਗੱਲਾਂ ਬਾਤਾਂ ਕਰਨੀਆਂ ਨੇ, ਤੇ ਫਿਰ ਬਹੁਤ ਔਖਾ ਹੋ ਜਾਣਾ ਬਾਈ। ਕਿਉਂ ਵੀ ਅਗਲਾ ਕਹਿੰਦਾ ਝੂਠ ਮਾਰ ਕੇ ਮੱਝ ਵੇਚਤੀ। ਮੱਝ ਦਾ ਮੈਂ ਰੇਟ ਆ 1,40,000, ਮੌਕੇ ਤੇ ਮਾਣ ਤਾਣ ਹੋਊਗਾ, ਜਿਹੜਾ ਹੋਊਗਾ 5-10, ਤੇ ਤੁਸੀਂ ਸਮਝ ਹੀ ਲੈਂਦੇ ਹੋ ਇਹ ਗੱਲ ਨੂੰ। ਤੇ ਜਿਹਨੇ ਲੈਣੀ ਹੈ ਲੈ ਜਾਓ। ਜਿਹੜੀ ਗੱਲ ਵੱਡੀ ਜ਼ਿੰਮੇਵਾਰੀ ਦੀ ਹੈ, ਕੋਈ ਢਿੱਲ ਮੱਠ ਨਹੀਂ, ਕੋਈ ਬਿਮਾਰੀ ਨਹੀਂ, ਸਰੀਰ ਸਾਰਾ ਫਿੱਟ ਹੈਗਾ ਤੇ ਚਰਬੀ ਹੈ ਪੂਰੀ ਨਰੋਈ ਆ, ਕਿਸੇ ਪਾਸੇ ਲਿੱਸੀ ਲਾਮੀ ਨਹੀਂ। ਜਿਹੜਾ ਇਹਨੇ ਟੀਕਾ ਭਰਾਇਆ ਹੋਇਆ ਵਧੀਆ ਸੀਮਨ ਦਾ ਗਾ, ਤੇ ਹੋ ਸਕਦਾ ਕੱਟੀ ਨਾ ਦੇਵੇ ਆਪਾਂ ਨੂੰ, ਡਾਕਟਰ ਨੇ ਦੱਸਤਾ ਸੀ, ਕਹਿੰਦਾ ਵਧੀਆ ਸੀਮਨ ਹੈ ਤੇ ਵੀ ਇਹ ਜ਼ਿਆਦਾਤਰ ਇਹ ਬੁੱਲ ਦੀਆਂ ਕੱਟੀਆਂ ਵੱਧ ਆਉਂਦੀਆਂ ਨੇ, ਉਹ ਡਾਕਟਰ ਦੱਸ ਗਿਆ ਸੀ ਮੈਨੂੰ। ਚਲੋ ਪਰਮਾਤਮਾ ਭਲੀ ਕਰੇ, ਕੱਟੀ ਆ ਜੇ, ਜਿਹਦੇ ਘਰੇ ਜਾਊਗੀ ਗਾਹਾਂ ਵਾਧਾ ਕਰੂਗੀ ਨਾ। ਤੇ 1,40,000 ਮੁੱਲ ਆ ਬਾਈ, ਚਲੋ ਮੌਕੇ ਤੇ ਮਾਣ ਤਾਣ ਹੋਊਗਾ। ਤੇ 10-11 ਕਿੱਲੋ ਦੁੱਧ ਹੈਗਾ। ਤੇ ਜਿਹੜੀ ਵੱਡੀ ਗੱਲ ਹੈ, ਢਿੱਲ ਮੱਠ ਦੀ ਆਪਣੀ ਫੁੱਲ ਗਾਰੰਟੀ ਹੋਊ, ਕੋਈ ਨੁਕਸ ਨਹੀਂ ਹੈਗਾ, ਥਣਾਂ ਦੀ ਸਾਫ਼ ਹੈ। ਆਪਣੇ ਘਰੇ ਚੋ ਕੇ ਦੇਖ ਸਕਦੇ ਹੋ, ਜਦੋਂ ਸੂ ਪਈ ਅੱਜ ਇਹਦੇ 12 ਦਿਨ ਪਏ ਨੇ, 11, ਤੇ ਆਪਣੇ ਆ ਕੇ 4 ਦਿਨ ਦੇਖ ਕੇ ਭਾਈ ਚੋ ਕੇ ਲੈ ਲਿਓ। ਜਦੋਂ ਗੇਟ ਤੋਂ ਬਾਹਰ ਹੋ ਗਈ, ਫਿਰ ਅਗਲੇ ਦੀ ਆਪਣੀ ਕੋਈ ਗਾਰੰਟੀ ਨਹੀਂ। ਕਈ ਵਾਰ ਬੰਦਾ ਮਗਰੋਂ ਉਲਾਂਭੇ ਦੇਈ ਜਾਂਦਾ, ਬਾਈ ਤੇਰੀ ਤਾਂ ਤੂੰ ਤਾਂ ਐਂ ਕਹਿੰਦਾ ਸੀ, ਐਂ ਕਹਿੰਦਾ ਸੀ। ਕੋਰੀ ਗੱਲ ਕਰੀ ਦਾ ਕੋਈ ਦੁੱਖ ਨਹੀਂ ਬਾਈ। ਜੇ ਕੋਰੀ ਗੱਲ ਦੇ ਵਿੱਚ ਕਾਣ ਮੀਣ ਨਿਕਲ ਆਵੇ, ਮਤਲਬ ਕਿ ਬੰਦਾ ਕਹਿ ਦਿੰਦਾ ਬਾਈ ਤੈਨੂੰ ਮੈਂ ਆਹ ਗੱਲ ਕਹੀ ਸੀ। ਕਿਉਂ ਆਪਦੇ ਘਰੇ ਮਤਲਬ ਕਿ ਹਰੇਕ ਰਾਜਾ ਹੁੰਦਾ, ਮਤਲਬ ਕਿ ਤੇ ਹਰੇਕ ਨੂੰ ਆਪਦੇ ਘਰੇ ਮਾਣ ਹੁੰਦਾ ਉਹਦੀ ਚੀਜ਼ ਤੇ ਵੀ ਆਹ ਮੇਰੇ ਘਰੇ ਖੜ੍ਹੀ ਆ, ਮੈਂ ਜ਼ਿੰਮੇਵਾਰ ਆ। ਜਦੋਂ ਘਰੇ ਬਾਹਰ ਨਿਕਲੀ, ਖਬਰੇ ਕਹੀ ਜਿਹੀ ਕੰਡੀਸ਼ਨ 'ਚ ਜਾਣਾ ਪਸ਼ੂ ਨੇ, ਸਟ੍ਰੈਸ 'ਚ ਵੀ ਵਗ ਜਾਂਦਾ ਪਸ਼ੂ ਕਈ ਵਾਰ, ਦੁੱਧ ਕਈ ਦਿਨ ਤਾਂ ਊਂ ਨਹੀਂ ਚੜ੍ਹਦਾ, ਕੱਖ ਨਹੀਂ ਖਾਂਦਾ, ਜੀਅ ਨਹੀਂ ਲਾਉਂਦਾ, ਤੇ ਉਹਦਾ ਵੀ ਅਸਰ ਪੈਂਦਾ ਗਾ। ਫਿਰ ਉਹਦਾ ਦੁੱਧ 'ਤੇ ਵੀ ਅਸਰ ਪੈਂਦਾ ਗਾ, ਫੈਂਟ 'ਤੇ ਵੀ ਅਸਰ ਪੈਂਦਾ।
ਤੇ ਆਪਣੇ ਘਰੇ ਤਸੱਲੀ ਕਰਕੇ ਲਿਆਓ ਬਾਈ, ਫੁੱਲ ਤਸੱਲੀ ਨਾਲ ਮੱਝ ਲਿਆ ਦੇਵਾਂਗੇ। ਤੇ ਜਦੋਂ ਹੋ ਗਈ ਗੇਟੋਂ ਬਾਹਰ, ਫੇਰ ਆਪਣੀ ਕੋਈ ਗਾਰੰਟੀ ਨਹੀਂ ਹੋਊ, ਨਗਦ ਪੈਸੇ ਲਵਾਂਗੇ, ਉਧਾਰ ਕੋਈ ਨਹੀਂ। ਅਸੀਂ ਆਹ ਘਰ ਢਾਉਣਾ ਸਾਰਾ, ਮਿਸਤਰੀ ਆਹ ਸਾਰਾ ਢਾਉਣਾ ਗਾ ਬਾਈ, ਢਾਹ ਕੇ ਮਿਸਤਰੀ ਲਾਉਣਾ, ਪੈਸਿਆਂ ਦੀ ਲੋੜ ਆਪਾਂ ਨੂੰ, ਤਾਂ ਮੱਝ ਵੇਚ ਰਿਹਾ, ਨਹੀਂ ਮੱਝ ਮੇਰੀ ਵੇਚਣ ਵਾਲੀ ਹੈ ਨਹੀਂ ਸੀ। ਤੇ ਜਿਸ ਨੇ ਲੈਣੀ ਆ ਸੰਪਰਕ ਕਰਿਓ। ਤੇ ਵਾਧੂ ਗੱਲਾਂ ਵਾਲੇ ਫੋਨ ਨਾ ਕਰਿਓ ਬਿੰਦੇ ਬਿੰਦੇ। ਤੇ ਮੱਝ ਲੈਣ ਵਾਸਤੇ ਆਪਣਾ ਨੰਬਰ ਹੈਗਾ 9872462809, 9872462809, ਸੰਪਰਕ ਕਰ ਸਕਦੇ ਹੋ ਆਪਣੇ ਨਾਲ। ਤੇ ਇੱਕ ਵੀਰ ਹੁੰਦੇ ਨੇ ਸਵਾਦ ਲੈਣ ਵਾਲੇ, ਉਹ ਫੋਨ ਨਾ ਕਰਿਓ ਬਾਈ, ਮੇਰੇ ਕੋਲ ਟਾਈਮ ਨਹੀਂ, ਖੇਤੀਬਾੜੀ ਦਾ ਕੰਮ ਆ, ਪਿੰਡ ਦੀਆਂ ਜ਼ਿੰਮੇਵਾਰੀਆਂ ਨੇ, ਮੱਝਾਂ ਦਾ ਕੰਮ ਆ, ਉਹਦੇ ਕਬੀਲਦਾਰੀ 'ਚ ਇੰਨੇ ਬਿਜੀ ਰਹਿੰਦੇ ਆ। ਤੇ ਲੋਕਾਂ ਨਾਲ ਹੁਣ ਭਾਈਚਾਰੇ 'ਚ ਲੋਕਾਂ ਦੇ ਕੰਮ ਜਾਂਦੇ ਆ ਮੈਂਬਰ ਹੋਣ ਕਰਕੇ, ਕਿਉਂ ਫਿਰ ਆਪਦਾ ਟਾਈਮ ਓਨਾ ਹੁੰਦਾ ਨਹੀਂ, ਅਗਲਾ ਵਾਧੂ ਫੋਨ ਕਰੀ ਜਾਂਦਾ। ਜਿਹਨੇ ਲੈਣੀ ਹੈ ਬੰਦਾ ਉਹੀ ਫੋਨ ਕਰਿਓ। ਚਲੋ ਧੰਨਵਾਦ ਬਾਈ, ਅੱਜ ਦੇ ਬਲੌਗ 'ਚ ਇੰਨਾ ਹੀ, ਫੇਰ ਮਿਲਦੇ ਆ ਕੱਲ੍ਹ ਨੂੰ ਨਵੇਂ ਬਲੌਗ ਨਾਲ, ਨਵੀਆਂ ਗੱਲਾਂ ਨਾਲ। ਤੇ ਜਿਸ ਵੀਰ ਨੇ ਆਪਣੀ ਵੀਡੀਓ ਦੇਖ ਲਈ, ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ ਤੇ ਕਮੈਂਟ, ਲਾਈਕ ਤੇ ਸ਼ੇਅਰ ਜ਼ਰੂਰ ਕਰੋ। ਤੇ ਜੇ ਕੋਈ ਮੈਥੋਂ ਗਲਤੀ ਹੋਈ ਬੋਲਣ 'ਚ ਜਾਂ ਮਤਲਬ ਕਿ ਸਮਝ ਨਹੀਂ ਆਈ, ਤਾਂ ਉਹਦੇ ਵਾਸਤੇ ਮੈਨੂੰ ਮਾਫੀ ਦਿਓ, ਅੱਗੇ ਤੋਂ ਸੁਧਾਰ ਲਿਆਉਣ ਦੀ ਕੋਸ਼ਿਸ਼ ਕਰਾਂਗੇ। ਆਪ ਜੀ ਦਾ ਮਿੱਤਰ, ਦੋਸਤ, ਭੈਣ, ਭਰਾ, ਵੀਰ ਤੇ ਤਰਸੇਮ ਸਿੰਘ ਰਾਜੀਆ। ਸਤਿ ਸ੍ਰੀ ਅਕਾਲ ਜੀ। Thanks.